ਤੋਰਨਾ ਨੇ ਓਏ, ਤੋੜਨਾ ਓਏ, ਖੜ ਜਾ, ਤੋੜਨਾ।
ਉਹਨਾਂ ਦੀਆਂ ਫਾਈਲਾਂ ਬਾਈ ਵਾਪਸ,
ਨਹੀਂ, ਨਹੀਂ, ਖੜ ਜਾ, ਖੜ ਜਾ।
ਇੱਥੇ ਬਹਿ ਜਾਓ, ਜਿੰਨਾ ਚਿਰ ਉਹਨਾਂ ਦੀਆਂ ਫਾਈਲਾਂ ਵਾਪਸ ਲੈਣ ਚ ਨਹੀਂ ਲੈ ਕੇ ਆਉਂਦੇ। ਥੱਲੇ ਬਹਿ ਜਾਓ। ਉਹਨਾਂ ਦੀਆਂ ਜਿਹੜੀਆਂ ਫਾਈਲਾਂ ਉਹ ਕਿੰਨੇ ਸਰ, ਕਿੰਨੇ ਫਾਈਲਾਂ ਜਮ੍ਹਾਂ ਕਰਾ ਕੇ ਗਏ ਹੋ?
ਬਾਈ ਜੀ।
ਅਸੀਂ ਅੰਦਰ ਨਹੀਂ ਵੜਨ ਦਿੱਤਾ। ਲਓ ਸਰ, ਤਿੰਨ ਫਾਈਲਾਂ ਜਮ੍ਹਾਂ ਕਰਾ ਕੇ ਗਏ। ਤਿੰਨੇ ਫਾਈਲਾਂ ਉਹਨਾਂ ਦਾ ਲੈਣ ਚ ਆ ਜਾਓ।
ਕੱਪੜੇ ਸਾਡੇ ਵਿੱਚ।
ਤਿੰਨ ਫਾਈਲਾਂ ਹੁਣੇ।
ਗੱਡੀ ਘੇਰਾ ਦੂਜੀ, ਇਹ ਗੱਡੀ ਪੈ ਕੇ ਘੇਰਾ ਜਾਊਗਾ। ਇਹ ਗੱਡੀ ਪੈ ਦੂਜੀ ਘੇਰਾ,
ਦੂਜੀ ਗੱਡੀ ਲਾਈਨ ਤੇ ਲਾ ਦਿਓ।
ਫਾਈਲਾਂ ਬਾਹਰ ਕਢਾ
ਮਗਰਲੀ ਗੱਡੀ ਦਾ ਵੀ ਨੋਟ ਕਰ ਨੰਬਰ, ਦੋਵੇਂ ਗੱਡੀਆਂ ਇਹਨਾਂ ਦੀਆਂ ਹੀ ਆ।
ਚਾਬੀ ਲੈ। ਇਹ ਬਦਮਾਸ਼ੀ ਨਹੀਂ ਚੱਲੀ ਹੈ ਜੋ ਚਲਾਈ ਫਿਰਦੇ ਹੋ ਤੁਸੀਂ ਦੇ
ਇਹ ਹਿੱਲੇ ਹੋਏ ਨਾ ਪੁਰਾਣੇ ਟਾਈਮ।
ਪਹਿਲੀ ਵਾਰ ਇਹ ਜਲਾਲਾਬਾਦ 'ਚ ਹੋਇਆ ਹੈ ਵੀ ਇਲੈਕਸ਼ਨ ਅਸੀਂ ਚਾਹੁੰਦੇ ਸੀ। ਹਰ ਬੰਦੇ ਨੂੰ ਐਨਓਸੀ ਮਿਲੀ, ਹਰ ਬੰਦੇ ਨੂੰ ਚੁੱਲ੍ਹਾ ਟੈਕਸ ਮਿਲਿਆ, ਜਿਹੜਾ ਅੱਜ ਤੱਕ ਇਹਨਾਂ ਨੇ 25 ਸਾਲਾਂ ਦਾ ਰਵਾਇਤ ਸੀ ਵੀ ਕਿਸੇ ਨੂੰ ਦਿੱਤਾ ਨਹੀਂਗਾ। ਸਭ ਤੋਂ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਕਰਤੂਤ ਕੀਤੀ ਹੈ, ਰੋਜ਼ ਧਰਨੇ ਲਾਉਂਦੇ ਆ 5 ਵਜੇ ਜਾ ਕੇ ਬੀੜੀ ਦੇ ਜੋ ਦਫ਼ਤਰ ਬੰਦ ਹੋ ਜਾਂਦਾ। ਚਲੋ ਸਾਰਿਆਂ ਦੀ ਐਨਓਸੀ ਮਿਲ ਗਿਆ, ਸਾਰੇ ਬੰਦੇ ਸਵੇਰ ਦੇ 7 ਵਜੇ ਲਾਈਨਾਂ 'ਚ ਲੱਗੇ।
ਰਾਤ ਦੇ।
ਇੱਧਰ ਦੀ ਰਾਤ ਦੇ ਲੱਗੇ, ਇੱਧਰ ਕੋਈ ਐਂਟਰੀ ਨਹੀਂ। ਗਰਲਸ ਕਾਲਜ ਸਾਡੀ ਬੇਟੀਆਂ ਦਾ ਪਿੱਛੋਂ ਦੀ ਇੱਕ ਗੇਟ ਜਾਂਦਾ ਹੈ। ਸਾਰੇ ਜਿਹੜੇ ਪੁਰਾਣੇ ਲੀਡਰ ਜਿਹਨਾਂ ਨੂੰ ਆਦਤਾਂ ਪਈਆਂ ਪੁਰਾਣੀਆਂ, ਐ ਕੰਮ ਨਹੀਂ ਚੱਲਣਾ। ਆਵਦੇ ਲਾਈਨ 'ਚ ਲੱਗ ਜਾਓ, ਭਾਵੇਂ 200 ਫਾਈਲਾਂ ਦੀ ਭਰਾ ਲਓ ਸਾਨੂੰ।
ਇਧਰੋਂ ਐਂਟਰੀ ਹੈਗੀ ਜੀ ਇਧਰੋਂ?
ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ
ਬਿਲਕੁਲ, ਜਿਹਨੇ ਕਰਤੂਤ ਮਾੜੀ ਕੀਤੀ ਹੈ ਉਹ 100% ਭੁਗਤੂਗਾ, ਇਹਦੇ 'ਚ ਕੋਈ ਹੋਣਾ
ਨਹੀਂ। ਪੁਲਿਸ ਦੀ
ਹੈਲੋ।
ਬਿਲਕੁਲ 100% ਜਿਹੜਾ ਬੰਦਾ ਜਿਹਨੇ ਕਰਤੂਤ ਕੀਤੀ ਹੈ, ਜਿਹਨੇ ਅੰਦਰ ਜਾਣ ਦਿੱਤੇ ਹੈ।
ਐਮਐਲਏ ਸਾਹਿਬ ਜਿਹੜੇ ਇਸ ਗੇਟ ਤੇ ਨੇ, ਇਹਨਾਂ ਨੇ ਅੱਗੇ ਪ੍ਰੈਸ ਵਾਲਿਆਂ ਨੂੰ ਨਹੀਂ ਅੰਦਰ ਜਾਣ ਦਿੱਤਾ।
ਬਿਲਕੁਲ, ਜਿਹਨੇ ਉਹਨੇ ਕਰਤੂਤ ਕੀਤੀ ਹੈ, ਜਿਹੜੇ ਦੋ ਮੁਲਾਜ਼ਮ ਹੈ ਦੋਵੇਂ ਸਸਪੈਂਡ ਹੋਣਗੇ।
ਕਿਹੜੇ ਕਿਹੜੇ ਬੰਦੇ ਅੰਦਰ ਵੜੇ ਆ ਜੀ ਇਧਰੋਂ?
ਇਧਰੋਂ ਨੋਨੀ ਮਾਨ ਤੇ ਬੌਬੀ ਮਾਨ ਔਰ ਨਾਲ ਉਹਨਾਂ ਦੇ ਜਿਹੜੇ 10-12 ਬੰਦੇ।
ਸ਼ੇਰ ਸਿੰਘ ਘੁਬਾਇਆ
ਚਲੋ, ਮਾੜੀ ਗੱਲ ਹੈ ਜਦੋਂ ਅਸੀਂ ਘਰੇ ਬੈਠੇ ਹਾਂ।